ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਮੂਤਪਾਲ ਦੀ ਇੱਕ ਤੁਹਾਨੂੰ ਕਰਤੂਤ ਦੱਸਣੀ ਹੈ। ਬਹੁਤ ਲੋਕ ਉਹ ਨੇ ਸਾਡੀ ਕੌਮ ਦੇ ਵਿੱਚ ਜਿਹੜੇ ਕੌਮ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਦੇ ਨਾਲ ਮਿਲ ਕੇ ਬਹੁਤ ਕੁਝ ਕਰ ਰਹੇ ਨੇ। ਅਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਫੋਨ ਵਗੈਰਾ ਜਿਹੜੇ ਮੁਹੱਈਆ ਕਰਵਾਏ ਗਏ ਨੇ, ਜਾਣੀ ਕਿ ਅੰਮ੍ਰਿਤਪਾਲ ਕੋਲੇ ਫੋਨ ਹੈਗਾ ਗੱਲਬਾਤ ਕਰਨ ਵਾਸਤੇ। ਔਰ ਇਹ ਗੱਲ ਕੋਈ ਮੈਂ ਆਪ ਨਹੀਂ ਕਹਿ ਰਿਹਾ, ਜਿਹੜੇ ਸਿਮਰਜੀਤ ਸਿੰਘ ਵਕੀਲ ਨੇ, ਅੰਮ੍ਰਿਤਪਾਲ ਦੇ ਕੇਸ ਵੀ ਉਹਨਾਂ ਨੇ ਲੜੇ ਨੇ, ਉਹਨਾਂ ਦੀ ਇੱਕ ਇੰਟਰਵਿਊ ਹੈ। ਉਹ ਕਹਿੰਦੇ ਜਿਹੜੇ ਇਹਦੇ ਸਾਥੀ ਸੀ, ਇਹਨਾਂ ਨੂੰ ਵੱਖ ਤਾਂ ਕੀਤਾ ਗਿਆ, ਪੰਜਾਬ ਲਿਆਂਦਾ ਗਿਆ ਕਿ ਅੰਮ੍ਰਿਤਪਾਲ ਦੀ ਕੋਈ ਗੱਲਬਾਤ ਇਹ ਸੁਣ ਨਾ ਸਕਣ, ਇਸ ਕਰਕੇ ਇਹਨੂੰ ਵੱਖ ਕੀਤਾ ਗਿਆ ਇਹਨਾਂ ਦੇ ਸਾਥੀਆਂ ਨਾਲੋਂ। ਔਰ ਜਦੋਂ ਕਿਤੇ ਫੋਨ ਤੇ ਗੱਲ ਕਰਦਾ ਸੀ ਕਿਸੇ ਗੈਂਗਸਟਰ ਦੇ ਨਾਲ, ਤਾਂ ਉਦੋਂ ਇਹਦੇ ਸਾਥੀ ਗੱਲ ਸੁਣ ਲੈਂਦੇ ਸੀ, ਖਾਸ ਕਰਕੇ ਜਿਵੇਂ ਦਲਜੀਤ ਕਲਸੀ ਦੀ ਗੱਲ ਕਰਦੇ ਹੋ, ਉਹ ਧਿਆਨ ਰੱਖਦਾ ਸੀ। ਬਾਜੇਕੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਟਾਮਾਡੋਲ ਦੀਆਂ ਗੋਲੀਆਂ ਖਾਂਦਾ ਹੈ ਅੰਮ੍ਰਿਤਪਾਲ। ਇਹ ਸਾਰਾ ਕੁਝ ਤਾਂ ਕੀਤਾ ਗਿਆ ਕਿਉਂਕਿ ਅੰਮ੍ਰਿਤਪਾਲ ਚਾਹੁੰਦਾ ਸੀ ਕਿ ਮੈਂ ਇਹਨਾਂ ਨਾਲੋਂ ਵੱਖ ਰਵਾਂ ਔਰ ਜਿਹੜੀਆਂ ਕਾਲੀਆਂ ਕਰਤੂਤਾਂ ਉਹਨੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਕੌਮ ਦੇ ਮੱਥੇ ਤੇ ਕਲੰਕ ਲਾਉਣ ਵਾਸਤੇ ਕਰਨੀਆਂ ਨੇ, ਉਹ ਇਕੱਲਾ ਕਰ ਸਕੇ, ਕਿਸੇ ਨੂੰ ਉਹਦੀ ਕਨਸੋ ਨਾ ਮਿਲੇ। ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਇੱਕ ਘਰ ਦਿੱਤਾ ਗਿਆ ਸੀ ਤਿੰਨ ਕਮਰਿਆਂ ਦਾ, ਜਿਹਦੇ ਵਿੱਚ ਖਾਣ ਪੀਣ ਦੀ ਖੁੱਲ੍ਹ ਸੀ, ਜੋ ਮਰਜ਼ੀ ਖਾ ਪੀ ਸਕਦੇ ਸੀ। ਖੇਡਣ ਵਾਸਤੇ ਛੋਟਾ ਜਿਹਾ ਗਰਾਊਂਡ ਹੁੰਦਾ ਉੱਥੇ। ਅਖਬਾਰਾਂ ਇਹਨਾਂ ਦੇ ਕੋਲ ਪਹੁੰਚਦੀਆਂ ਨੇ, ਮੈਗਜ਼ੀਨ ਇਹਨਾਂ ਦੇ ਕੋਲ ਪਹੁੰਚਦੇ ਨੇ। ਜਾਣੀ ਕਿ ਐਸ਼ ਇਸ਼ਰਤ ਦੀ ਜ਼ਿੰਦਗੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਜੀ ਰਹੇ ਸੀ। ਪਰ ਜਿਸ ਮਕਸਦ ਦੇ ਲਈ ਇਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ, ਉਹ ਮਕਸਦ ਅਗਲੇ ਦਾ ਪੂਰਾ ਨਹੀਂ ਹੁੰਦਾ ਸੀ, ਕਿਉਂਕਿ ਜਿਹੜੀ ਗੁੰਡਾਗਰਦੀ ਇਹਦੇ ਕੋਲੋਂ ਕਰਵਾਉਣੀ ਸੀ, ਉਹ ਛੇਤੀ ਕਿਤੇ ਹੋ ਨਹੀਂ ਰਹੀ ਸੀ। ਮੁੱਕਦੀ ਗੱਲ ਇਹ ਕਹਿ ਸਕਦੇ ਹਾਂ ਕਿ ਆਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਨੇ ਜੋ ਕੁਝ ਕਰਵਾਇਆ, ਅੰਮ੍ਰਿਤਪਾਲ ਦੇ ਕੋਲੋਂ ਕਰਵਾਇਆ। ਇਹ ਵੀ ਕਹਿ ਸਕਦੇ ਹਾਂ ਕਿ ਇਹਨੂੰ ਜਦੋਂ ਦੁਬਈ ਤੋਂ ਪਲਾਂਟ ਕਰਕੇ ਪੰਜਾਬ ਵਿੱਚ ਲਿਆਂਦਾ ਗਿਆ, ਇਹ ਸਭ ਕੁਝ ਜਾਣੀ ਕਿ ਪਲਾਂਟ ਕੀਤਾ ਹੋਇਆ ਸੀ। ਔਰ ਭਿੰਡਰਾਂ ਵਾਲੇ ਸੰਤਾਂ ਦੀ, ਹਾਲਾਂਕਿ ਮੈਂ ਸੰਤ ਨਹੀਂ ਮੰਨਦਾ ਉਹਨਾਂ ਨੂੰ, ਮੈਂ ਇੱਕ ਅੱਤਵਾਦੀ ਕਹਿੰਦਾ ਹੁੰਦਾ, ਉਹਨਾਂ ਦੀ ਕਾਪੀ ਕਰਵਾਈ ਜਾਂਦੀ ਹੈ। ਮਤਲਬ ਲੋਕ ਭਿੰਡਰਾਂ ਵਾਲੇ ਤੋਂ ਡਰਦੇ ਸੀ ਜਾਂ ਸਤਿਕਾਰ ਕਰਦੇ ਸੀ, ਉਹਦੇ ਮੁਤਾਬਕ ਇਹ ਤੋਂ ਕਾਪੀ ਕਰਵਾ ਕੇ ਪੰਜਾਬ ਦੇ ਵਿੱਚ ਉਭਾਰਿਆ ਜਾਂਦਾ ਹੈ। ਨਸ਼ੇ ਛਡਾਉਣ ਦੀ ਗੱਲ ਕਰਦਾ ਹੈ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ ਹੈ, ਪਰ ਕਿਤੇ ਨਾ ਕਿਤੇ ਗਲਤੀ ਕਰ ਬੈਠਦਾ ਹੈ। ਜਦੋਂ ਇੱਕ ਕੁੜੀ ਦੇ ਨਾਲ ਇਹਦੇ ਗਨਮੈਨ ਦਾ ਚੱਕਰ ਪੈਂਦਾ ਹੈ ਤੇ ਉਦੋਂ ਇਹਨੂੰ ਬਰਿੰਦਰ ਫੋਨ ਕਰਕੇ ਕਹਿੰਦਾ ਹੈ ਤੇ ਇਹ ਬਰਦਾਸ਼ਤ ਨਹੀਂ ਕਰ ਸਕਿਆ, ਉਸ ਮੁੰਡੇ ਨੂੰ ਇਹਨਾਂ ਨੇ ਚੱਕ ਕੇ ਕੁੱਟਮਾਰ ਕੀਤੀ, ਪਰਚਾ ਪੈ ਜਾਂਦਾ ਤੇ ਉਹ ਰੱਦ ਕਰਾਉਣ ਵਾਸਤੇ ਥਾਣੇ ਤੇ ਹਮਲਾ ਕਰ ਦਿੱਤਾ। ਇੱਥੋਂ ਇਹਦਾ ਪੰਗਾ ਪੈ ਜਾਂਦਾ ਹੈ। ਔਰ ਇੱਕ ਹੋਰ ਬਹੁਤ ਵੱਡੀ ਗੱਲ ਉਹ ਵਕੀਲ ਸਾਹਿਬ ਨੇ ਕਹੀ, ਉਹ ਕਹਿੰਦੇ ਵੀ ਇਹ ਲਾਹੌਰ ਵੀ ਗਿਆ ਹੋਇਆ, ਯਾਨੀ ਕਿ ਪਾਕਿਸਤਾਨ ਵੀ ਜਾ ਕੇ ਆਇਆ। ਇਹਨਾਂ ਨੇ ਕੁਝ ਬੰਦੇ ਪੰਜਾਬ ਤੋਂ ਚੱਕੇ ਲਾਹੌਰ ਲੈ ਕੇ ਗਏ। ਇਹ ਕਿੰਨਾ ਕੁ ਸੱਚ ਹੈ ਵਕੀਲ ਦੇ ਕਹਿਣ ਮੁਤਾਬਕ? ਉੱਥੇ ਬੰਦੇ ਡਰਾਏ ਧਮਕਾਏ ਔਰ ਜਿਹੜਾ ਅਵਤਾਰ ਸਿੰਘ ਖੰਡਾ ਸੀ ਇੰਗਲੈਂਡ ਵਿੱਚ, ਉਹਦਾ ਕਤਲ ਵੀ ਕਿਵੇਂ ਕਰਵਾਇਆ ਅੰਮ੍ਰਿਤਪਾਲ ਨੇ। ਔਰ ਉਹਨੇ ਇੱਕ ਹੋਰ ਵੱਡਾ ਖੁਲਾਸਾ ਕੀਤਾ, ਕਹਿੰਦੇ ਜਿਹੜਾ ਅਰਸ਼ ਡੱਲਾ ਹੈਗਾ, ਉਹਦੀ ਗੁਰਪ੍ਰੀਤ ਹਰੀ ਨਾਂ ਦੇ ਨਾਲ ਜਿਹੜੇ ਦਾ ਕਤਲ ਹੋਇਆ, ਉਹਦੇ ਨਾਲ ਕੋਈ ਜਾਣ ਪਛਾਣ ਨਹੀਂ ਸੀ, ਉਹਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਉਹਦੇ ਨਾਲ ਕੋਈ ਤਾਰਾਂ ਨਹੀਂ ਜੁੜਦੀਆਂ ਸੀ। ਜਦੋਂ ਕਹਿੰਦੇ ਹਰੀ ਨਾਂ ਦਾ, ਯਾਨੀ ਕਿ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਕਰਵਾ ਦਿੱਤਾ ਅੰਮ੍ਰਿਤਪਾਲ ਨੇ ਆਪਣੇ ਬੰਦਿਆਂ ਕੋਲੋਂ, ਉਦੋਂ ਬਾਅਦ ਦੇ ਵਿੱਚ ਕਹਿੰਦੇ ਅੰਮ੍ਰਿਤਪਾਲ ਨੇ ਫੋਨ ਕਰਕੇ ਅਰਸ਼ ਡੱਲੇ ਨੂੰ ਕਿਹਾ ਵੀ ਹੁਣ ਜ਼ਿੰਮੇਵਾਰੀ ਤੂੰ ਲੈ, ਮੈਂ ਫਸ ਜਾਣਾ। ਇਹ ਸਭ ਕੁਝ ਉਹ ਵਕੀਲ ਨੇ ਖੁਲਾਸੇ ਕੀਤੇ ਹੈ। ਇਹਦੇ ਵਿੱਚ ਕਿੰਨਾ ਕੁ ਸੱਚ ਹੈ, ਹੈ ਜਾਂ ਨਹੀਂ, ਪਰ ਇੱਕ ਗੱਲ ਮੈਂ ਕਹਿ ਦਿੰਦਾ, ਜਿਹੜੀਆਂ ਅੰਮ੍ਰਿਤਪਾਲ ਦੀਆਂ ਕਤੀੜਾਂ ਨੇ, ਭੇਡਾਂ ਨੇ, ਉਹ ਨਹੀਂ ਗੱਲ ਮੰਨਦੀਆਂ। ਉਹਨਾਂ ਕੋਲੇ ਗਾਲੀ ਗਲੋਚ ਹੁੰਦਾ ਹੈ, ਸਾਡਾ ਭਾਈ ਸਾਹਿਬ ਮੁੱਖ ਮੰਤਰੀ ਬਣੂਗਾ, ਉਹਨਾਂ ਕੋਲੇ ਆਹੀ ਗੱਲਾਂ ਹੁੰਦੀਆਂ ਨੇ। ਹੁਣ ਜਿਹੜੇ ਖੁਲਾਸੇ ਕੀਤੇ ਨੇ ਕਿ ਲਾਹੌਰ ਤੱਕ ਵੀ ਬੰਦਾ ਜਾ ਕੇ ਆਇਆ, ਯਾਨੀ ਕਿ ਪਾਕਿਸਤਾਨ ਵੀ ਜਾ ਕੇ ਆਇਆ, ਫਿਰ ਤਾਂ ਸ਼ਰੇਆਮ ਹੀ ਪਤਾ ਹੈ। ਔਰ ਇਹਨਾਂ ਦੀ ਔਕਾਤ, ਜਿਹੜੇ ਕਹਿੰਦੇ ਸੀ ਦੁਬਈ ਦੇ ਵਿੱਚ ਟਰਾਂਸਪੋਰਟ ਦਾ ਕੰਮ ਕਰਦਾ ਸੀ, ਉੱਥੇ 2-4 ਹਜ਼ਾਰ ਦਿਨਾਰ ਦੀ ਗੱਲ ਇਹ ਬੰਦਾ ਕਰਦਾ ਹੈ। ਜਾਣੀ ਕਿ ਜਿਹੜੇ ਬੰਦੇ ਕਹਿੰਦੇ ਟਰਾਂਸਪੋਰਟ ਦਾ ਕੰਮ ਸੀ, ਅਮੀਰ ਬੰਦਾ ਸੀ, ਇਹ ਸਭ ਨੰਗ ਮਲੰਗ ਸੀ, ਲੁੱਟਾਂ ਖੋਹਾਂ ਕਰਨ ਵਾਲੇ, ਗੈਂਗਸਟਰਾਂ ਦੇ ਨਾਲ ਮਿਲ ਕੇ ਫਿਰੌਤੀਆਂ ਲੈਣ ਵਾਲੇ। ਤੇ ਇਹਨੂੰ ਇੱਕ ਧਾਰਮਿਕ ਆਗੂ ਬਣਾ ਕੇ ਪੇਸ਼ ਕੀਤਾ ਗਿਆ। ਤੇ ਸਾਡੀ ਕੌਮ ਦੇ ਵਿੱਚ ਮੈਂ ਸ਼ਰੇਆਮ ਕਹਿਣਾ ਵੀ ਅੰਧ ਭਗਤ ਬਹੁਤ ਨੇ, ਜਿਹੜੇ ਅੰਨ੍ਹੀ ਸ਼ਰਧਾ ਰੱਖਣ ਵਾਲੇ ਨੇ, ਤੇ ਬਸ ਉਹ ਇੱਕ ਅੱਧੀ ਗੱਲਬਾਤ ਸੁਣ ਲੈਣ, ਗੰਦਗੀ ਨੂੰ ਪਹਾੜਾਂ ਤੇ ਚੜ੍ਹਾ ਦਿੰਦੇ ਹੁੰਦੇ ਆ। ਸਭ ਤੋਂ ਵੱਡੀ ਗੱਲ ਜਿਹੜੀ ਉਹ ਵਕੀਲ ਸਾਹਿਬ ਨੇ ਕਹੀ, ਉਹ ਕਹਿੰਦੇ ਵੀ ਜਿਹੜਾ ਅਜਨਾਲਾ ਕਾਂਡ ਹੋਇਆ, ਉਹ ਕੋਈ ਧਾਰਮਿਕ ਮਸਲਾ ਨਹੀਂ ਸੀ ਤੇ ਉਹ ਇਹਨਾਂ ਦਾ ਇੱਕ ਜਨਾਨੇ ਛੇੜਨ ਦਾ ਮਸਲਾ ਸੀ, ਤੇ ਉਹਨੂੰ ਧਾਰਮਿਕ ਮਸਲਾ ਬਣਾ ਕੇ ਅੰਮ੍ਰਿਤਪਾਲ ਨੂੰ, ਜਾਣੀ ਕਿ ਮੂਰਤਪਾਲ ਨੂੰ ਇੱਕ ਬਹੁਤ ਵੱਡਾ ਕੌਮ ਦਾ ਆਗੂ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਤੇ ਹੁਣ ਇਹਦਾ ਖਮਿਆਜਾ ਜਿਹੜਾ ਹੈ, ਉਹ ਪੰਜਾਬ ਦੇ ਵਿੱਚ ਸਿੱਖ ਕੌਮ ਨੂੰ ਤੇ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ। ਔਰ ਨਜ਼ਾਰੇ ਕੌਣ ਲੈ ਰਿਹਾ? ਅੰਮ੍ਰਿਤਪਾਲ ਦਾ ਪਰਿਵਾਰ, ਪਾਪਾ ਉਹਦਾ। ਹੁਣ ਜਿਹੜੇ ਇਹਦੇ ਨਾਲ 10 ਬੰਦੇ ਹੋਰ ਫੜੇ ਹੋਏ ਸੀ ਬਾਜੇਕੇ ਵਰਗੇ, ਉਹ ਤਾਂ ਮਾਤੜ ਸੀ, ਇੰਨਾ ਖਰਚਾ ਕਿੱਥੋਂ ਕਰ ਸਕਦੇ ਸੀ? ਹੁਣ ਇਹਦਾ ਪਰਿਵਾਰ ਜਾਂਦਾ ਸੀ, ਇਹਦੀ ਘਰ ਵਾਲੀ ਵੀ ਡਿਬਰੂਗੜ੍ਹ ਰਹਿੰਦੀ ਹੈ, ਤੇ ਉਹ ਲੱਖਾਂ ਰੁਪਏ ਖਰਚਾ ਕਰਕੇ ਇਹਨੂੰ ਖਰਚਾ ਪਾਣੀ ਦੇ ਕੇ ਆਉਂਦਾ ਸੀ। ਤੇ ਹੁਣ ਵੀ ਜਿਹੜੀ ਲੁੱਟ ਖਸੁੱਟ ਹੈਗੀ ਆ, ਅੰਮ੍ਰਿਤਪਾਲ ਦੇ ਭਾਪੇ ਕੋਲ ਹੈ ਸਭ। ਉਹ ਵਕੀਲ ਸਾਹਿਬ ਦੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਜਿੰਨਾ ਵੀ ਪੈਸਾ ਲੁੱਟ ਖਸੁੱਟ ਦਾ ਹੈਗਾ, ਉਹ ਅੰਮ੍ਰਿਤਪਾਲ ਦੇ ਭਾਪੇ ਕੋਲ ਹੈ। ਇਹ ਕਰਤੂਤਾਂ ਨੇ ਅੰਮ੍ਰਿਤਪਾਲ ਦੀਆਂ, ਜਿਹਨੂੰ ਸਾਡੇ ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਕਹਿ ਰਹੇ ਨੇ ਕਿ ਸਾਨੂੰ ਭਾਈ ਸਾਹਿਬ 2027 ਦੇ ਵਿੱਚ ਮੁੱਖ ਮੰਤਰੀ ਬਣਨਾ ਚਾਹੀਦਾ ਹੈ, ਸਾਡਾ ਭਾਈ ਸਾਹਿਬ ਮੁੱਖ ਮੰਤਰੀ ਹੋਵੇ। ਜਿਹੜੇ ਇਦਾਂ ਦੇ ਕਰ ਰਹੇ ਨੇ, ਇਹ ਕਰਤੂਤਾਂ ਉਹਨਾਂ ਲਈ ਦੱਸੀਆਂ ਨੇ। ਹਾਜ਼ਮ ਕਰਨਾ ਹੋਇਆ ਕਰ ਲਿਓ, ਤੇ ਨਹੀਂ ਭੇਡਾਂ ਦਾ ਕੰਮ ਹੁੰਦਾ ਵਿਆਂ ਵਿਆਂ ਕਰੀ ਜਾਣਾ। ਤੇ ਇਹ ਸੁਣ ਕੇ ਮੈਨੂੰ ਵੀ ਕਹਿਣਾ ਬੀਜੇਪੀ ਦਾ ਏਜੰਟ ਹੈ। ਇਹ ਸੌਖਾ ਹੁੰਦਾ ਹੈ ਕਿਸੇ ਨੂੰ ਕਹਿਣਾ, ਪਰ ਇਹ ਗੱਲਾਂ ਜਿਹੜੀਆਂ ਮੈਂ ਕੀਤੀਆਂ ਨੇ, ਇਹ ਕੋਈ ਆਪ ਨਹੀਂ ਕੀਤੀਆਂ। ਵਕੀਲ ਸਾਹਿਬ ਦੀ ਇੱਕ ਇੰਟਰਵਿਊ ਹੈ, ਉਹ ਸੁਣ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।